Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡੀਅਨ ਅਰਥ ਵਿਵਸਥਾ ਇੱਕ ਪੁਆਇੰਟ ਛੇ ਸੁੰਗੜੀ, ਸਟੈਟਿਸਟਿਕਸ ਕੈਨੇਡਾ ਨੇ ਜਾਰੀ ਕੀਤੇ ਅੰਕੜੇ। ਅਮਰੀਕੀ ਟੈਰਿਫਾਂ ਦੇ ਨਿਰਯਾਤ ਉੱਤੇ ਅਸਰ ਪੈਣ ਤੋਂ ਬਾਅਦ ਆਈ ਰਿਪੋਰਟ। ਪੀਲ ਪੁਲਿਸ ਨੂੰ ਵੱਡੀ ਕਾਮਯਾਬੀ, ਬਰੈਂਪਟਨ ਦੇ ਵਿੱਚ ਰਿਹਾਇਸ਼ੀ ਇਲਾਕੇ ਤੇ ਗੋਲੀਬਾਰੀ ਕਰਨ ਵਾਲੇ ਹੋਏ ਕਾਬੂ। ਮੁਲਜ਼ਮ ਦੀ ਪਛਾਣ ਹੁਸਨਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਵਜੋਂ ਹੋਈ। ਬੀਸੀ ਪਬਲਿਕ ਸਰਵਿਸ ਵਰਕਰਾਂ ਦੇ ਵੱਲੋਂ ਹੜਤਾਲ ਦੀ ਤਿਆਰੀ, ਮੰਗਲਵਾਰ ਤੋਂ ਸ਼ੁਰੂ ਹੋ ਸਕਦੀ ਹੈ ਹੜਤਾਲ। ਬੀਸੀ ਪੂਰਬੀ ਦੇ ਵਿੱਚ ਅੱਗ ਦਾ ਕਹਿਰ, ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਨੇੜੇ ਵਧਿਆ ਖਤਰਾ, ਪ੍ਰਸ਼ਾਸਨ ਨੇ ਪਾਰਕ ਦੇ ਨਾਲ ਲੱਗਦੇ ਖੇਤਰਾਂ ਨੂੰ ਖਾਲੀ ਕਰਵਾਉਣ ਦੀ ਦਿੱਤੀ ਚੇਤਾਵਨੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਸਟੈਟਿਸਟਿਕਸ ਕੈਨੇਡਾ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਦੀ ਦੂਜੀ ਤਿਮਾਹੀ ਦੇ ਵਿੱਚ ਕੈਨੇਡਾ ਦੀ ਆਰਥਿਕਤਾ ਸੁੰਗੜ ਗਈ ਹੈ, ਕਿਉਂਕਿ ਅਮਰੀਕੀ ਟੈਰਿਫਾਂ ਦੇ ਵਿੱਚ ਵਾਧਾ ਨਿਰਯਾਤ ਅਤੇ ਵਪਾਰਕ ਨਿਵੇਸ਼ ਭਾਰੀ ਪਿਆ ਹੈ। ਅਸਲ ਕੁੱਲ ਘਰੇਲੂ ਉਤਪਾਦ ਅਪ੍ਰੈਲ ਅਤੇ ਜੂਨ ਦੇ ਵਿਚਕਾਰ ਇੱਕ ਪੁਆਇੰਟ ਛੇ ਪ੍ਰਤੀਸ਼ਤ ਦੀ ਸਾਲਾਨਾ ਦਰ ਦੇ ਨਾਲ ਡਿੱਗਿਆ, ਜੋ ਕਿ ਪਹਿਲੀ ਤਿਮਾਹੀ ਤੋਂ ਗਤੀ ਨੂੰ ਉਲਟਾ ਦਿੰਦਾ ਹੈ, ਜਦੋਂ ਵਿਕਾਸ ਦੋ ਪ੍ਰਤੀਸ਼ਤ ਤੱਕ ਪਹੁੰਚ ਗਿਆ ਸੀ। ਸਟੈਟਕੈਨ ਨੇ ਪਹਿਲੀ ਤਿਮਾਹੀ ਦੇ ਲਈ ਆਪਣੇ ਪਹਿਲਾਂ ਦੇ ਅਨੁਮਾਨ ਨੂੰ ਵੀ ਸੋਧਿਆ। ਵਿਕਾਸ ਦਰ ਨੂੰ ਦੋ ਪੁਆਇੰਟ ਦੋ ਪ੍ਰਤੀਸ਼ਤ ਤੋਂ ਘਟਾ ਕੇ ਦੋ ਪ੍ਰਤੀਸ਼ਤ ਕਰ ਦਿੱਤਾ ਹੈ। ਪ੍ਰਤੀ ਵਿਅਕਤੀ ਆਧਾਰ ਤੇ ਸਾਲ ਦੇ ਸ਼ੁਰੂ ਦੇ ਵਿੱਚ ਲਾਭ ਪੋਸਟ ਕਰਨ ਤੋਂ ਬਾਅਦ ਜੀ ਡੀ ਪੀ ਨਕਾਰਾਤਮਕ ਖੇਤਰ ਦੇ ਵਿੱਚ ਖਿਸਕ ਗਿਆ ਹੈ। ਦੱਸ ਦਈਏ, ਇਹ ਮੰਦੀ ਉਦੋਂ ਆਈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡੀਅਨ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਤੇ ਵਾਧੂ ਟੈਰਿਫ ਲਗਾ ਦਿੱਤੇ। ਵਿਸ਼ਵ ਪੱਧਰ ਤੇ ਇਸੇ ਤਰ੍ਹਾਂ ਦੇ ਉਪਾਅ ਵਧਾਏ। ਅਰਥਸ਼ਾਸਤਰੀਆਂ ਨੇ ਦੂਜੀ ਤਿਮਾਹੀ ਦੇ ਕਮਜ਼ੋਰ ਨਤੀਜਿਆਂ ਦੀ ਉਮੀਦ ਕੀਤੀ ਸੀ, ਇਹ ਨੋਟ ਕਰਦੇ ਹੋਏ ਕਿ ਬਹੁਤ ਸਾਰੀਆਂ ਫਰਮਾਂ ਨੇ ਵਪਾਰਕ ਪਾਬੰਦੀਆਂ ਤੋਂ ਅੱਗੇ ਨਿਕਲਣ ਦੇ ਲਈ ਸਾਲ ਦੇ ਸ਼ੁਰੂ ਦੇ ਵਿੱਚ ਆਰਡਰ ਤੇਜ਼ ਕੀਤੇ ਸਨ। ਯਾਤਰੀ ਕਾਰਾਂ ਅਤੇ ਹਲਕੇ ਟਰੱਕਾਂ ਦੇ ਅੰਤਰਰਾਸ਼ਟਰੀ ਨਿਰਯਾਤ ਦੇ ਵਿੱਚ ਚੌਵੀ ਪੁਆਇੰਟ ਸੱਤ ਪ੍ਰਤੀਸ਼ਤ ਦੀ ਗਿਰਾਵਟ ਆਈ, ਜੋ ਕਿ ਸ਼੍ਰੇਣੀਆਂ ਦੇ ਵਿੱਚ ਸਭ ਤੋਂ ਵੱਡੀ ਗਿਰਾਵਟ ਦੱਸੀ ਜਾ ਰਹੀ ਹੈ। ਯਾਤਰਾ ਸੇਵਾਵਾਂ ਦੇ ਨਾਲ-ਨਾਲ ਉਦਯੋਗਿਕ ਮਸ਼ੀਨਰੀ ਅਤੇ ਉਪਕਰਨਾਂ ਦੇ ਨਿਰਯਾਤ ਦੇ ਵਿੱਚ ਵੀ ਗਿਰਾਵਟ ਆਈ ਹੈ। ਮਸ਼ੀਨਰੀ ਅਤੇ ਉਪਕਰਨਾਂ ਦੇ ਵਿੱਚ ਵਪਾਰਕ ਨਿਵੇਸ਼ ਦੇ ਵਿੱਚ ਨੌਂ ਪੁਆਇੰਟ ਚਾਰ ਪ੍ਰਤੀਸ਼ਤ ਦੀ ਗਿਰਾਵਟ ਆਈ, ਜੋ ਕਿ ਮਹਾਮਾਰੀ ਦੇ ਸਮੇਂ ਤੋਂ ਬਾਹਰ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਭ ਤੋਂ ਤੇਜ਼ ਵਾਪਸੀ ਹੈ। ਦੱਸ ਦਈਏ, ਆਟਵਾ ਦੇ ਵੱਲੋਂ ਜਵਾਬੀ ਟੈਰਿਫਾਂ ਦੇ ਨਾਲ ਜਵਾਬ ਦੇਣ ਕਾਰਨ ਆਯਾਤ ਵੀ ਡਿੱਗ ਗਿਆ, ਜਿਸ ਦੇ ਨਾਲ ਅਮਰੀਕੀ ਫਰਮਾਂ ਨੂੰ ਉੱਤਰ ਵੱਲ ਸਮਾਨ ਭੇਜਣ ਤੋਂ ਨਿਰਾਸ਼ਾ ਹੋਈ ਹੈ। ਕੈਨੇਡੀਅਨਸ ਦੀ ਸੰਯੁਕਤ ਰਾਜ ਅਮਰੀਕਾ ਯਾਤਰਾ ਵਿੱਚ ਗਿਰਾਵਟ ਆਈ ਹੈ, ਜਿਸ ਦੇ ਨਾਲ ਆਯਾਤ ਹੋਰ ਵੀ ਦਬ ਗਿਆ। ਕਮਜ਼ੋਰ ਆਯਾਤ ਅੰਕੜਿਆਂ ਨੇ ਜੀ ਡੀ ਪੀ ਦੀ ਗਿਰਾਵਟ ਨੂੰ ਅੰਸ਼ਕ ਤੌਰ ਤੇ ਆਫਸੈਟ ਕੀਤਾ ਹੈ, ਜਦੋਂ ਕਿ ਵਧੇ ਹੋਏ ਘਰੇਲੂ ਅਤੇ ਸਰਕਾਰੀ ਖਰਚਿਆਂ ਨੇ ਇੱਕ ਮਾਮੂਲੀ ਵਾਧਾ ਪ੍ਰਦਾਨ ਕੀਤਾ। ਕਾਰੋਬਾਰਾਂ ਨੇ ਵੀ ਵਸਤੂਆਂ ਦੇ ਵਿੱਚ ਵਾਧਾ ਕੀਤਾ, ਜਿਸ ਦੇ ਨਾਲ ਮੰਦੀ ਨੂੰ ਘਟਾਉਣ ਦੇ ਵਿੱਚ ਮਦਦ ਮਿਲੀ। ਜੂਨ ਦੇ ਲਈ ਸਟੈਟਕੈਨ ਨੇ ਅਸਲ ਜੀ ਡੀ ਪੀ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਪ੍ਰਤੀਸ਼ਤ ਦੀ ਗਿਰਾਵਟ ਦੀ ਰਿਪੋਰਟ ਕੀਤੀ।
ਜੋ ਪਹਿਲਾਂ ਅਨੁਮਾਨਿਤ ਮਾਮੂਲੀ ਵਾਧੇ ਦੀ ਬਜਾਏ ਸੀ। ਵਸਤੂਆਂ ਦੇ ਉਤਪਾਦਕ ਖੇਤਰ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਡਿੱਗ ਗਏ, ਜਿਸ ਦੀ ਅਗਵਾਈ ਨਿਰਮਾਣ ਦੇ ਵਿੱਚ ਲਗਾਤਾਰ ਤੀਜੀ ਮਹੀਨਾਵਾਰ ਗਿਰਾਵਟ ਆਈ ਹੈ, ਜਦੋਂ ਕਿ ਸੇਵਾ ਉਦਯੋਗਾਂ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਪ੍ਰਤੀਸ਼ਤ ਦਾ ਵਾਧਾ ਹੋਇਆ। ਜੂਨ ਦੇ ਵਿੱਚ ਲਗਾਤਾਰ ਤੀਜੀ ਮਹੀਨਾਵਾਰ ਜੀ ਡੀ ਪੀ ਗਿਰਾਵਟ ਦਰਜ ਕੀਤੀ ਗਈ, ਜੋ ਕਿ ਦੋ ਹਜ਼ਾਰ ਬਾਈ ਦੇ ਅਖੀਰ ਤੋਂ ਬਾਅਦ ਪਹਿਲੀ ਅਜਿਹੀ ਲੜੀ ਹੈ। ਅੱਗੇ ਦੇਖਦੇ ਹੋਏ ਸਟੈਟਕੈਨ ਦਾ ਮੁੱਢਲਾ ਅਨੁਮਾਨ ਜੁਲਾਈ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਪ੍ਰਤੀਸ਼ਤ ਦੇ ਮਾਮੂਲੀ ਵਾਲੇ ਵਾਧੇ ਦਾ ਇਸ਼ਾਰਾ ਕਰ ਰਿਹਾ ਹੈ। ਹਾਲਾਂਕਿ ਅਰਥਸ਼ਾਸਤਰੀ ਚੇਤਾਵਨੀ ਦਿੰਦੇ ਨੇ ਕਿ ਚੱਲ ਰਹੇ ਵਪਾਰਕ ਤਣਾਅ ਜੋਖਮਾਂ ਨੂੰ ਹੇਠਾਂ ਵੱਲ ਝੁਕਾ ਦਿੰਦੇ ਨੇ। ਬਰੈਂਪਟਨ ਰੋਲਿੰਗ ਏਕਰਸ ਡਰਾਈਵ ਉੱਤੇ ਰਿਹਾਇਸ਼ ਤੇ ਗੋਲੀਬਾਰੀ ਮਾਮਲੇ ਦੇ ਵਿੱਚ ਭਗੌੜੇ ਹਸਨਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਦੂਰੋਂ ਨੂੰ ਪੀਲ ਪੁਲਿਸ ਨੇ ਕਾਬੂ ਕਰ ਲਿਆ। ਜੁਲਾਈ ਮਹੀਨੇ ਦੇ ਵਿੱਚ ਇਹਨਾਂ ਦੇ ਵੱਲੋਂ ਦੋ ਰਿਹਾਇਸ਼ਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਦੋਵੇਂ ਇੱਕ ਕਾਲੇ ਰੰਗ ਦੀ ਗੱਡੀ ਦੇ ਵਿੱਚ ਉੱਥੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਤੇਰਾਂ ਜੁਲਾਈ ਨੂੰ ਵਿਨੀਪੈਗ ਪੁਲਿਸ ਸਰਵਿਸ ਦੀ ਮੇਜਰ ਕ੍ਰਾਈਮ ਯੂਨਿਟ ਨੇ ਵਿਨੀਪੈਗ ਮੈਨੀਟੋਬਾ ਦੇ ਵਿੱਚ ਸ਼ੱਕੀ ਵਾਹਨਾਂ ਦਾ ਪਤਾ ਲਗਾਇਆ, ਜਿਸ ਦੇ ਨਾਲ ਇੱਕ ਸ਼ੱਕੀ ਦੀ ਪਛਾਣ ਹੋਈ। ਜਾਂਚਕਰਤਾਵਾਂ ਨੇ ਵਿਨੀਪੈਗ ਦੇ ਵਿੱਚ ਜਾਂਚ ਕਰਦੇ ਹੋਏ ਤੇਈ ਸਾਲਾ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਸ ਨੂੰ ਛੱਬੀ ਅਗਸਤ ਨੂੰ ਅੰਟੈਰੀਓ ਵਾਪਸ ਲਿਆਂਦਾ ਗਿਆ। ਦੱਸ ਦਈਏ, ਸਤਾਈ ਜੁਲਾਈ ਨੂੰ ਮਿਸੀਸਾਗਾ ਦੇ ਵਿੱਚ ਇੱਕ ਟ੍ਰੈਫਿਕ ਸਟਾਪ ਤੋਂ ਬਾਅਦ ਦੂਜੇ ਸ਼ੱਕੀ ਦੀ ਪਛਾਣ ਕੀਤੀ ਗਈ ਅਤੇ ਮਿਸੀਸਾਗਾ ਦੇ ਵੀਹ ਸਾਲਾ ਹੁਸਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਹੋਰ ਲੋਕਾਂ ਦੇ ਹੋਣ ਦਾ ਵੀ ਸ਼ੱਕ ਜਤਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉਹ ਕਿਸੇ ਵੀ ਜਾਣਕਾਰੀ ਵਾਲੇ ਵਿਅਕਤੀ ਨੂੰ ਨੌ ਸੌ ਪੰਜ ਐਕਸਟੈਂਸ਼ਨ ਉੱਤੇ ਜਾਂਚਕਰਤਾਵਾਂ ਦੇ ਨਾਲ ਸੰਪਰਕ ਕਰਨ ਜਾਂ ਫਿਰ ਕ੍ਰਾਈਮ ਸਟਾਪਰ ਦੇ ਨਾਲ ਗੁਪਤ ਰੂਪ ਦੇ ਵਿੱਚ ਵੀ ਜਾਣਕਾਰੀ ਸਾਂਝੀ ਕਰ ਸਕਦੇ ਨੇ। ਇਸ ਸਭ ਦੇ ਦਰਮਿਆਨ ਪੀਲ ਰੀਜਨਲ ਪੁਲਿਸ ਦੇ ਵੱਲੋਂ ਇਸ ਵਿਨੀਪੈਗ ਪੁਲਿਸ ਸਰਵਿਸ ਦੀ ਮੇਜਰ ਕ੍ਰਾਈਮ ਯੂਨਿਟ ਦੀ ਇਸ ਜਾਂਚ ਵਿੱਚ ਸਹਿਯੋਗ ਕਰਨ ਦੇ ਲਈ ਧੰਨਵਾਦ ਵੀ ਕੀਤਾ ਗਿਆ। ਬੀਸੀ ਪਬਲਿਕ ਸਰਵਿਸ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਹੜਤਾਲ ਦੇ ਹੱਕਾਂ ਦੇ ਵਿੱਚ ਵੋਟ ਪਾ ਦਿੱਤੀ ਹੈ, ਜੋ ਮੰਗਲਵਾਰ ਤੋਂ ਜਲਦ ਸ਼ੁਰੂ ਹੋ ਸਕਦੀ ਹੈ। ਯੂਨੀਅਨ ਦੇ ਪ੍ਰਧਾਨ ਪਾਲ ਫਿੰਚ ਦੇ ਅਨੁਸਾਰ ਬੀਸੀ ਜਨਰਲ EMPLOYEES union ਦੇ ਛਿਆਸੀ ਪ੍ਰਤੀਸ਼ਤ ਯੋਗ ਮੈਂਬਰ ਨੇ ਵੋਟ ਪਾਈ ਹੈ, ਜਿਸ ਦੇ ਵਿੱਚੋਂ ਬਾਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਨੇ ਹੜਤਾਲ ਦੀ ਕਾਰਵਾਈ ਦਾ ਸਮਰਥਨ ਕੀਤਾ। ਫਿੰਚ ਨੇ ਸ਼ੁੱਕਰਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਹ ਇੱਕ ਭਾਰੀ ਫਤਵਾ ਹੈ। ਯੂਨੀਅਨ ਨੇ ਬਹੱਤਰ ਘੰਟਿਆਂ ਦੀ ਹੜਤਾਲ ਦਾ ਨੋਟਿਸ ਜਾਰੀ ਕੀਤਾ ਹੈ, ਜਿਸ ਦੇ ਨਾਲ ਮੈਂਬਰ ਮੰਗਲਵਾਰ ਸਵੇਰੇ ਬਾਰਾਂ ਵੱਜ ਕੇ ਇੱਕ ਮਿੰਟ ਤੇ ਹੜਤਾਲ ਤੇ ਜਾ ਸਕਦੇ ਨੇ। VOTING ਗਿਆਰਾਂ ਅਗਸਤ ਨੂੰ ਸ਼ੁਰੂ ਹੋਈ ਸੀ ਅਤੇ ਸ਼ੁੱਕਰਵਾਰ ਦੁਪਹਿਰ ਨੂੰ ਸਮਾਪਤ ਹੋ ਗਈ। B C G E U ਲਗਭਗ ਚੌਂਤੀ ਹਜ਼ਾਰ ਜਨਤਕ ਸੇਵਾ ਕਰਮਚਾਰੀਆਂ ਦੀ ਨੁਮਾਇੰਦਗੀ ਕਰਦਾ ਹੈ, ਜਿਸ ਦੇ ਵਿੱਚ ਜੰਗਲੀ ਅੱਗ ਬੁਝਾਉਣ ਵਾਲੇ, ਸੁਧਾਰ ਅਧਿਕਾਰੀ, ਸ਼ੈਰਿਫ, ਸ਼ਰਾਬ ਅਤੇ ਭੰਗ ਪਰਚੂਨ ਅਤੇ ਵੰਡ ਸਟਾਫ, ਸਮਾਜਿਕ ਵਰਕਰ, ਪ੍ਰਸ਼ਾਸਨਿਕ ਪੇਸ਼ੇਵਰ ਅਤੇ ਹੋਰ ਸਰਕਾਰੀ ਕਰਮਚਾਰੀ ਸ਼ਾਮਲ ਨੇ।
ਯੂਨੀਅਨ ਇਕੱਤੀ ਮਾਰਚ ਤੋਂ ਬਿਨਾਂ ਕਿਸੇ ਇਕਰਾਰਨਾਮੇ ਦੇ ਹੈ ਤੇ ਜੁਲਾਈ ਦੇ ਅੱਧ ਤੋਂ ਗੱਲਬਾਤ ਠੱਪ ਹੈ। ਫਿੰਚ ਨੇ ਕਿਹਾ ਹੈ ਕਿ ਇਹ ਡੈਡਲੌਕ ਤਨਖਾਹਾਂ, ਘਰ ਤੋਂ ਕੰਮ ਕਰਨ ਦੀਆਂ ਨੀਤੀਆਂ ਅਤੇ ਇਕਰਾਰਨਾਮੇ ਦੇ ਆਧੁਨਿਕੀਕਰਨ ਤੇ ਕੇਂਦਰਿਤ ਨੇ। ਫਿੰਚ ਨੇ ਨੋਟ ਕੀਤਾ ਕਿ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਯੂਨੀਅਨ ਨੇ ਜਨਤਕ ਸੇਵਾ ਦੇ ਅੰਦਰ ਬਾਹਰ ਕੱਢੇ ਗਏ ਪ੍ਰਬੰਧਨ ਅਹੁਦਿਆਂ ਦੇ ਵਿੱਚ ਬਵੰਜਾ ਪ੍ਰਤੀਸ਼ਤ ਵਾਧਾ ਦੇਖਿਆ ਹੈ, ਜਦੋਂ ਕਿ ਫਰੰਟ ਲਾਈਨ ਵਰਕਰ ਤੋਂ ਘੱਟ ਦੇ ਨਾਲ ਜ਼ਿਆਦਾ ਕਰਨ ਦੀ ਉਮੀਦ ਕੀਤੀ ਗਈ ਹੈ। ਐਤਵਾਰ ਨੂੰ ਬੀਸੀ ਦੇ ਪੂਰਬੀ ਕੁਟੇਨੇ ਖੇਤਰ ਦੇ ਵਿੱਚ ਜੰਗਲ ਦੀ ਅੱਗ ਦੇ ਕਾਰਨ ਪ੍ਰਸਿੱਧ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਨੂੰ ਖਾਲੀ ਕਰਵਾਉਣ ਦੀਆਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਅਤੇ ਬੰਦ ਕਰ ਦਿੱਤਾ ਗਿਆ ਹੈ। ਪੂਰਬੀ ਕੋਟੇਨੇ ਦੇ ਖੇਤਰੀ ਜ਼ਿਲ੍ਹੇ ਦੁਆਰਾ ਸ਼ਨੀਵਾਰ ਦੇਰ ਰਾਤ ਨੂੰ ਤਿੰਨ ਨਾਗਰਿਕ ਪਤਿਆਂ ਅਤੇ ਪਾਰਕ ਦੇ ਨਾਲ ਲੱਗੇ ਕਈ ਖੇਤਰ, ਜਿਹਦੇ ਵਿੱਚ ਬੁਗਾਬੋ ਫਾਲਸ ਅਤੇ ਬੁਗਾਬੋ ਸੇਪਟੇਟ ਮਨੋਰੰਜਨ ਸਥਾਨ ਅਤੇ ਸੀ ਐਮ ਐਚ ਲੌਜ ਸ਼ਾਮਲ ਨੇ, ਉਹਨਾਂ ਦੇ ਲਈ ਇੱਕ ਨਿਕਾਸੀ ਚੇਤਾਵਨੀ ਵੀ ਜਾਰੀ ਕੀਤੀ ਗਈ ਸੀ। ਪੂਰਬੀ ਕੋਟੇਨੇ ਦੇ ਖੇਤਰੀ ਜ਼ਿਲ੍ਹੇ ਨੇ ਬੁਗਾਬੂ ਫਾਲਸ ਮਨੋਰੰਜਨ ਸਥਾਨ ਅਤੇ ਪਾਰਕ ਦੇ ਨੇੜੇ ਦੇ ਹੋਰ ਖੇਤਰਾਂ ਦੇ ਲਈ ਚੇਤਾਵਨੀ ਜਾਰੀ ਕੀਤੀ ਹੈ। ਦੋ ਹਫ਼ਤੇ ਪਹਿਲਾਂ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਕਾਰਨ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਦੇ ਮੁੱਖ ਖੇਤਰ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਸੀ, ਜਦੋਂ ਲਗਭਗ ਸੱਠ ਕੈਂਪਰਾਂ ਤੇ ਹਾਈਕਰਾਂ ਨੂੰ ਹੈਲੀਕਾਪਟਰ ਰਾਹੀਂ ਬਾਹਰ ਕੱਢਣਾ ਪਿਆ ਸੀ। ਹੁਣ ਬੀਸੀ ਪਾਰਕਸ ਆਪਣੀ ਵੈਬਸਾਈਟ ਉੱਤੇ ਕਹਿੰਦਾ ਹੈ ਕਿ ਨੇੜਲੇ ਸਿਲਵਰ ਬੇਸਿਨ ਜੰਗਲ ਦੀ ਅੱਗ ਤੇਜ਼ੀ ਦੇ ਨਾਲ ਵੱਧ ਰਹੀ ਹੈ ਅਤੇ ਏਜੰਸੀ ਨੂੰ ਨਤੀਜੇ ਵਜੋਂ ਪਾਰਕ ਦੇ ਹੋਰ ਭਾਗਾਂ ਦੇ ਬੰਦ ਹੋਣ ਦੀ ਉਮੀਦ ਹੈ। ਇਸ ਮੌਕੇ ਬੋਲਦੇ ਹੋਏ ਏਜੰਸੀ ਨੇ ਕਿਹਾ ਕਿ ਇਸ ਦੇ ਨਾਲ ਬੁਗਾਬੂ ਪ੍ਰੋਵਿੰਸ਼ੀਅਲ ਪਾਰਕ ਅਤੇ ਹੋਰ ਖੇਤਰ ਬੰਦ ਹੋ ਜਾਣਗੇ। ਕਿਰਪਾ ਕਰਕੇ ਇਸ ਸਮੇਂ ਇਸ ਖੇਤਰ ਦਾ ਦੌਰਾ ਨਾ ਕਰੋ। ਇੱਕ ਇਲਾਕਾਈ ਚੇਤਾਵਨੀ ਦਾ ਅਰਥ ਹੈ ਕਿ ਇਲਾਕੇ ਦੇ ਲੋਕ ਇੱਕ ਪਲ ਦੀ ਸੂਚਨਾ ਉੱਤੇ ਜਾਣ ਦੇ ਲਈ ਤਿਆਰ ਹੋਣੇ ਚਾਹੀਦੇ ਨੇ, ਜਦੋਂ ਇਲਾਕਾਈ ਆਦੇਸ਼ ਦਾ ਅਰਥ ਹੈ ਕਿ ਲੋਕਾਂ ਨੂੰ ਤੁਰੰਤ ਇਲਾਕਾ ਛੱਡ ਦੇਣਾ ਚਾਹੀਦਾ ਹੈ। ਦੱਸ ਦਈਏ, ਸਿਲਵਰ ਬੇਸਿਨ ਅੱਗ ਦਾ ਆਕਾਰ ਲਗਭਗ ਡੇਢ ਸੌ ਹੈਕਟੇਅਰ ਹੋਣ ਦਾ ਅਨੁਮਾਨ ਹੈ ਅਤੇ ਸ਼ੱਕ ਹੈ ਕਿ ਇਹ ਬਿਜਲੀ ਡਿੱਗਣ ਲੱਗੀ ਹੈ ਤੇ ਬੀਸੀ ਵਾਈਲਡ ਫਾਇਰ ਸਰਵਿਸ ਦੇ ਅਨੁਸਾਰ ਇਹ ਦੋ ਹਜ਼ਾਰ ਮੀਟਰ ਦੀ ਉਚਾਈ ਤੇ ਸੜ ਰਹੀ ਹੈ। ਇੰਨਾ ਹੀ ਨਹੀਂ, ਇੱਥੇ ਦੱਸਣਾ ਬਣਦਾ ਹੈ ਕਿ ਸਿਲਵਰ ਬੇਸਿਨ ਜੰਗਲ ਦੀ ਅੱਗ ਪਾਰਕ ਦੇ ਦੱਖਣ ਪੂਰਬ ਦੇ ਵਿੱਚ ਸੜ ਰਹੀ ਹੈ, ਜੋ ਕਿ ਇਤਿਹਾਸਕ ਤੌਰ ਤੇ ਆਪਣੀਆਂ ਸਖਤ ਚੜ੍ਹਾਈਆਂ ਅਤੇ ਲੈਂਡਸਕੇਪਾਂ ਦੇ ਉੱਤੇ ਪ੍ਰਸਿੱਧ ਰਿਹਾ ਹੈ। ਅਤੇ ਬੀਸੀ ਵਾਈਲਡ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਐਤਵਾਰ ਸਵੇਰ ਤੱਕ ਇਹ ਕਿਸੇ ਵੀ ਢਾਂਚੇ ਨੂੰ ਖਤਰਾ ਨਹੀਂ ਸੀ। ਕੈਨੇਡਾ ਦੇ ਛੋਟੇ ਕਾਰੋਬਾਰ ਹੁਣ ਅਮਰੀਕਾ ਨੂੰ ਛੋਟੇ ਪੈਕੇਜ ਡਿਊਟੀ ਮੁਕਤ ਨਹੀਂ ਭੇਜ ਸਕਦੇ। ਅਮਰੀਕਾ ਨੇ ਡੀ ਮਿਨੀਮਸ ਛੋਟ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਨਾਲ ਕੈਨੇਡੀਅਨ ਰਿਟੇਲਰਾਂ ਨੂੰ ਅੱਠ ਸੌ ਅਮਰੀਕੀ ਡਾਲਰ ਤੋਂ ਘੱਟ ਦੇ ਉਤਪਾਦਾਂ ਨੂੰ ਬਿਨਾਂ ਡਿਊਟੀਆਂ ਦੇ ਸਰਹੱਦ ਪਾਰ ਭੇਜਣ ਦੀ ਆਗਿਆ ਸੀ। ਐਂਸ਼ੀਅਨ ਆਰਟਸ ਫਾਈਬਰ ਕਰਾਫਟਸ ਦੀ ਸੰਸਥਾਪਕ ਅਤੇ ਸੀਈਓ ਦੱਸਦੀ ਹੈ ਕਿ ਟੈਰਿਫ ਬਹੁਤ ਪ੍ਰਭਾਵਸ਼ਾਲੀ ਹੋਣਗੇ। ਟਰੰਪ ਪ੍ਰਸ਼ਾਸਨ ਦੇ ਵੱਲੋਂ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਡੀ ਮਿਨੀਮਸ ਆਯਾਤ ਨੂੰ ਮੁਅੱਤਲ ਕਰਨ ਦੇ ਮੱਦੇਨਜ਼ਰ ਕੈਨੇਡਾ ਦੇ ਵਿੱਚ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ।
ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਸ਼ਾਸਨ ਦੇ ਮੱਦੇਨਜ਼ਰ ਕੁਝ ਛੋਟੇ ਆਦਿਵਾਸੀ ਕਾਰੋਬਾਰ ਅਮਰੀਕਾ ਨੂੰ ਸ਼ਿਪਮੈਂਟ ਰੋਕ ਰਹੇ ਨੇ। ਭਾਵੇਂ ਕਿ ਵਪਾਰਕ ਸੰਬੰਧ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦੋਵੇਂ ਦੀ ਸਥਾਪਨਾ ਤੋਂ ਪਹਿਲਾਂ ਦੀ ਦੇਣ ਨੇ, ਪਰ ਇਸ ਮੌਕੇ ਤੇ ਬੋਲਦੇ ਹੋਏ ਮੈਥਿਊ ਫੋਸ ਨੇ ਕਿਹਾ ਕਿ ਆਦਿਵਾਸੀ ਲੋਕਾਂ ਨੂੰ ਉਹਨਾਂ ਵਪਾਰਕ ਰੂਟਾਂ ਤੋਂ ਲੰਘਣ ਦੀ ਆਗਿਆ ਦੇਣ ਦੇ ਲਈ ਇੱਕ ਮਤਾ ਹੋਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਸਥਾਪਿਤ ਕੀਤੇ ਨੇ ਅਤੇ ਅਭਿਆਸ ਕੀਤੇ ਨੇ ਅਤੇ ਅਤੀਤ ਵਿੱਚ ਦਸਤਖਤ ਕੀਤੇ ਗਏ ਸੰਧੀਆਂ ਨੇ ਸੁਝਾਅ ਦਿੱਤਾ ਹੈ। ਇਹਨਾਂ ਦਾ ਸਨਮਾਨ ਕੀਤਾ ਜਾਵੇਗਾ, ਜੋ Canadian Council for Indians Business ਵਿਖੇ ਖੋਜ ਅਤੇ ਜਨਤਕ ਨੀਤੀ ਦੇ ਉਪ ਪ੍ਰਧਾਨ ਦੇ ਵਜੋਂ ਸੇਵਾ ਨਿਭਾਉਂਦੇ ਨੇ। ਉਹਨਾਂ ਕਿਹਾ ਕਿ ਇਹ ਕੈਨੇਡਾ ਤੇ ਸੰਯੁਕਤ ਰਾਜ ਅਮਰੀਕਾ ਦੀਆਂ ਸੰਘੀ ਸਰਕਾਰਾਂ ਤੇ ਨਿਰਭਰ ਕਰਦਾ ਹੈ ਕਿ ਉਹ ਪਤਾ ਲਗਾਉਣ ਕਿ ਉਹਨਾਂ ਦਾ ਸਨਮਾਨ ਕਿਵੇਂ ਕਰਨਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਸਾਰੇ ਦੇਸ਼ਾਂ ਤੋਂ ਡਿਊਟੀ ਮੁਕਤ ਘੱਟ-ਘੱਟ ਦਰਾਮਦਾਂ ਨੂੰ ਮੁਅੱਤਲ ਕਰਨ ਜਾ ਰਹੀ ਹੈ। ਨਵੇਂ ਨਿਯਮ ਪਿਛਲੇ ਸ਼ੁੱਕਰਵਾਰ ਤੋਂ ਲਾਗੂ ਹੋਣ ਜਾ ਰਹੇ ਸੀ। ਇਹ ਕਦਮ ਘਰੇਲੂ ਕਾਰੋਬਾਰੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਉਹਨਾਂ ਦੀ ਸਰਕਾਰ ਦੇ ਵੱਡੇ ਯਤਨਾਂ ਦਾ ਹਿੱਸਾ ਹੈ। ਉਹ ਖਰੀਦਦਾਰੀ ਜੋ ਪਹਿਲਾਂ ਅੱਠ ਸੌ ਡਾਲਰ ਤੋਂ ਘੱਟ ਮੁੱਲ ਦੇ ਅਮਰੀਕਾ ਦੇ ਵਿੱਚ ਕਸਟਮ ਪਾਸ ਕੀਤੇ ਬਿਨਾਂ ਦਾਖਲ ਹੋਈਆਂ ਸਨ, ਉਹਨਾਂ ਦੀ ਜਾਂਚ ਦੀ ਲੋੜ ਹੋਵੇਗੀ ਅਤੇ ਇਹ ਉਹਨਾਂ ਦੇ ਮੂਲ ਦੇਸ਼ ਦੀ ਲਾਗੂ ਟੈਰਿਫ ਦਰ ਦੇ ਅਧੀਨ ਹੋਣਗੇ, ਜੋ ਕਿ ਦਸ ਤੋਂ ਪੰਜਾਹ ਪ੍ਰਤੀਸ਼ਤ ਤੱਕ ਹੋ ਸਕਦੀ ਹੈ। ਦੱਸ ਦਈਏ, ਅਗਲੇ ਛੇ ਮਹੀਨਿਆਂ ਦੇ ਲਈ ਗਲੋਬਲ ਮੇਲ ਨੈਟਵਰਕ ਰਾਹੀਂ ਭੇਜੇ ਗਏ ਆਰਡਰਾਂ ਨੂੰ ਸੰਭਾਲਣ ਵਾਲੇ ਕੈਰੀਅਰ ਵੀ ਮੂਲ ਆਧਾਰਿਤ ਦਰ ਦੀ ਬਜਾਏ ਪ੍ਰਤੀ ਪੈਕੇਜ ਅੱਸੀ ਡਾਲਰ ਤੋਂ ਦੋ ਸੌ ਡਾਲਰ ਦੀ ਫਲੈਟ ਡਿਊਟੀ ਚੁਣ ਸਕਦੇ ਨੇ। ਫੋਸ ਨੇ ਕਿਹਾ ਕਿ ਮੌਜੂਦਾ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਦੇ ਤਹਿਤ ਸਵਦੇਸ਼ੀ ਸ਼ਿਲਪਕਾਰੀ ਨੂੰ ਟੈਰਿਫ ਤੋਂ ਛੋਟ ਹੈ, ਪਰ ਇਸ ਛੋਟ ਨੂੰ ਸੁਰੱਖਿਅਤ ਕਰਨ ਦੇ ਲਈ ਲੋੜੀਂਦੇ ਦਸਤਾਵੇਜ਼ ਇੱਕ ਛੋਟੇ ਕਾਰੋਬਾਰ ਦੇ ਲਈ ਸੰਭਾਲਣਾ ਬਹੁਤ ਮੁਸ਼ਕਲ ਹੋ ਸਕਦਾ ਹੈ। ਉਹ ਉਹਨਾਂ ਪ੍ਰਸ਼ਾਸਕੀ ਬੋਝਾਂ ਨੂੰ ਹੱਲ ਕਰਨ ਦੇ ਲਈ ਸੰਘੀ ਸਰਕਾਰ ਦੀ ਲੋਬਿੰਗ ਕਰ ਰਿਹਾ ਹੈ, ਪਰ ਇਹ ਤੇਜ਼ੀ ਦੇ ਨਾਲ ਅੱਗੇ ਨਹੀਂ ਵਧ ਰਿਹਾ।